ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਮੁਰ੍ਹਾ ਨਸਲ ਬਾਰੇ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਵੀ ਜਿਹੜੀ ਨਵੇਂ ਪੜ੍ਹੇ ਲਿਖੇ ਮੁੰਡੇ, ਬਹੁਤ ਮਤਲਬ ਵੀਰ ਭਰਾ ਛੋਟੇ ਵੀ ਇਹ ਡੇਅਰੀ ਫਾਰਮ ਕਰਨਾ ਚਾਹੁੰਦੇ ਨੇ, ਠੀਕ ਹੈ ਜੀ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਨੀਲੀ ਦੀ HF ਤੇ ਮੁਰ੍ਹਾ ਨਸਲ ਕਿੱਥੋਂ ਕਿੱਥੋਂ ਮਿਲਦੀ ਹੈ, ਠੀਕ ਹੈ ਜੀ। ਕਿਉਂਕਿ HF ਤੇ ਨੀਲੀ ਦੀ ਜਿਹੜੀ ਵੀ ਨਸਲ ਹੈਗੀ ਹੈ, ਇਹ ਆਪਣੀ ਆਮ ਪੰਜਾਬ ਦੀ ਨਸਲ ਆ, ਆਪਣੇ ਆਪ ਦੀ ਪੰਜਾਬ ਦੀ ਨਸਲ ਹੈ। ਇੱਥੇ ਇਹ ਬਹੁਤ ਥਾਵਾਂ 'ਤੇ ਮਿਲਦੀ ਹੈ, ਬਾਰਡਰ ਦੇ ਏਰੀਏ ਲਾ ਲਓ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਇਹਨਾਂ ਜ਼ਿਲ੍ਹਿਆਂ 'ਚੋਂ ਬਹੁਤ ਚੰਗੇ ਚੰਗੇ ਤੁਹਾਨੂੰ ਨੀਲੀ ਦੇ ਜਾਨਵਰ ਮਿਲਣਗੇ ਤੇ HF ਗਾਵਾਂ ਦੇ ਬਹੁਤ ਵੱਡੇ ਵੱਡੇ ਫਾਰਮ ਨੇ। ਰਹਿ ਗਈ ਮੁਰ੍ਹਾ ਦੀ ਗੱਲ, ਮੁਰ੍ਹਾ ਨਸਲ ਹੁਣ ਬਹੁਤ ਮਤਲਬ ਅੱਗੇ ਆ ਚੁੱਕੀ ਆਪਣੇ ਪੰਜਾਬ 'ਚ ਵੀ। ਪਰ ਜੇ ਆਪਾਂ ਗੱਲ ਕਹਿ ਦਈਏ ਵੀ ਮੁਰ੍ਹਾ ਨਸਲ ਹਰਿਆਣੇ ਦੀ ਖਾਨ ਨੂੰ ਖਾਨ ਮੰਨਿਆ ਗਿਆ, ਕਿਉਂਕਿ ਹਰਿਆਣੇ 'ਚੋਂ ਤੁਹਾਨੂੰ ਆਮ ਪਿੰਡਾਂ 'ਚੋਂ, ਆਮ ਘਰਾਂ 'ਚੋਂ ਵੀ ਇੱਕ ਚੰਗੀ ਨਸਲ, ਚੰਗੀ ਬਰੀਡ ਦੀ ਤੁਹਾਨੂੰ ਮੁਰ੍ਹਾ ਨਸਲ ਦੀ ਮੱਝ ਮਿਲੂਗੀ, ਠੀਕ ਹੈ ਜੀ। ਤੇ ਜਿਹੜੇ ਨਵੇਂ ਵੀਰ ਕੰਮ ਕਰਨਾ ਚਾਹੁੰਦੇ ਨੇ, ਠੀਕ ਹੈ ਜੀ, ਜਿਨ੍ਹਾਂ ਨੂੰ ਕੁਛ ਹੀ ਪਤਾ ਨਹੀਂ ਵੀ ਆਪਾਂ ਕੰਮ ਕਰਨਾ ਵੀ ਕਿੱਥੋਂ ਮੱਝ ਲਈਏ, ਠੀਕ ਹੈ ਜੀ। ਪਹਿਲਾਂ ਤਾਂ ਇੱਕ ਹਿੰਮਤ ਕਰੋ, ਉੱਠੋ, ਦੇਖੋ, ਪਤਾ ਗੱਲ ਕੀ ਹੈ, ਜਦੋਂ ਵੀ ਆਪਾਂ ਨਵਾਂ ਕੰਮ ਕਰਨਾ ਨਾ, ਆਪਣੀ ਇੱਕ ਹਿੰਮਤ ਹੋਣੀ ਚਾਹੀਦੀ ਆਪਣੇ 'ਚ, ਠੀਕ ਹੈ ਜੀ। ਜੇ ਆਪਾਂ ਨੂੰ ਨਹੀਂ ਜਾਣਕਾਰੀ, ਕੋਈ ਗੱਲ ਨਹੀਂ, ਤੁਸੀਂ ਆਪਦੇ ਦੋਸਤ, ਆਪਦੇ ਰਿਸ਼ਤੇਦਾਰ ਨੂੰ ਕਿਸੇ ਨੂੰ ਲੈ ਕੇ ਹਰਿਆਣੇ ਦੇ ਪਿੰਡਾਂ 'ਚ ਆਓ। ਜੇ ਤੁਹਾਡੀ ਨਹੀਂ ਜਾਣਕਾਰੀ, ਕਿਉਂਕਿ ਜਾਣਕਾਰੀ ਇਹ ਹੁੰਦੀ ਜਦੋਂ ਇਨਸਾਨ ਇਨਸਾਨ ਨੂੰ ਮਿਲਦਾ, ਉਦੋਂ ਜਾਣਕਾਰੀਆਂ ਹੋ ਜਾਂਦੀਆਂ, ਠੀਕ ਹੈ ਜੀ। ਤੇ ਜੇ ਨਹੀਂ ਤੇ ਕੋਈ ਚੰਗੇ ਮਤਲਬ ਆਪਣੇ ਕਹਿੰਦੇ ਹੁੰਦੇ ਨੇ ਵਪਾਰੀ ਭਰਾ ਨੇ ਬਹੁਤ ਆਪਣੇ ਪੰਜਾਬ 'ਚ ਜਿਹੜੇ ਚੰਗਾ ਕੰਮ ਕਰਦੇ, ਜਿਹੜੀਆਂ ਵੀਡੀਓ ਬਣਾਉਂਦੇ ਨੇ ਪਿੰਡਾਂ ਦੇ, ਮਤਲਬ ਕੱਚੇ ਕਿੱਲਿਆਂ ਤੋਂ ਵੀਡੀਓ ਬਣਾਉਂਦੇ ਨੇ, ਠੀਕ ਹੈ, ਉਹਨਾਂ ਤੋਂ ਵੀ ਆਪਾਂ ਪਸ਼ੂ ਲੈ ਸਕਦੇ ਹਾਂ। ਔਰ ਜੇ ਸਿੱਧਾ ਹੀ ਆਪਾਂ ਹਰਿਆਣੇ 'ਚੋਂ ਹੀ ਮੱਝਾਂ ਖੜਨੀਆਂ, ਫਿਰ ਤੁਸੀਂ ਆਓ ਉੱਥੋਂ, ਠੀਕ ਹੈ ਜੀ, ਡਾਇਰੈਕਟ ਆਣ ਕੇ ਪਿੰਡਾਂ 'ਚ ਜਾਓ, ਉੱਥੇ ਤੁਹਾਨੂੰ ਇੱਕ ਚੰਗੀ ਨਸਲ ਦੀ ਮੱਝ ਵੀ ਮਿਲੂਗੀ, ਠੀਕ ਹੈ ਜੀ, ਤੇ ਇੱਕ ਤੁਹਾਨੂੰ ਜਾਣਕਾਰੀ ਵੀ ਮਿਲੂਗੀ। ਕਹਿੰਦੇ ਹੁੰਦੇ ਨਾ ਅੱਧੀ ਜਾਣਕਾਰੀ, ਅੱਧਾ ਕਹਿੰਦੇ ਹੁੰਦੇ ਬਿਜ਼ਨਸ ਤੁਹਾਡਾ ਉੱਥੇ ਹੀ ਖੜਾ ਹੋ ਜਾਊਗਾ, ਠੀਕ ਹੈ ਜੀ। ਇਹ ਤੁਹਾਨੂੰ ਮੈਂ ਅੱਗੇ ਦੱਸਦਾ, ਕਿਉਂਕਿ ਪਤਾ ਗੱਲ ਕੀ ਹੈ ਜੀ, ਇੱਕ ਚੰਗਾ ਪਸ਼ੂ ਜਦੋਂ ਆਪਾਂ ਨੂੰ ਮਿਲਦਾ ਨਾ, ਚੰਗਾ ਜਾਨਵਰ ਆਪਾਂ ਨੂੰ ਮਿਲਦਾ, ਠੀਕ ਹੈ ਜੀ, ਇੱਕ ਤੇ ਆਪਣਾ ਪੈਸਾ ਨਹੀਂ ਖਰਾਬ ਹੁੰਦਾ, ਇੱਕ ਆਪਣੇ ਆਉਣ ਵਾਲਾ ਭਵਿੱਖ ਚੰਗਾ ਹੁੰਦਾ, ਇੱਕ ਆਪਣਾ ਫਾਰਮ ਚੰਗਾ ਗਰੋਥ ਕਰਦਾ ਚੰਗੇ ਪਸ਼ੂ ਨਾਲ, ਚੰਗੇ ਜਾਨਵਰ ਨਾਲ, ਠੀਕ ਹੈ ਜੀ। ਤੇ ਇਹ ਆਪਾਂ ਨੂੰ ਤਾਂ ਹੀ ਮਿਲੂਗਾ ਜੇ ਆਪਾਂ ਥੋੜ੍ਹੀ ਜਿਹੀ ਹਿੰਮਤ ਕਰਕੇ ਥੋੜ੍ਹੀ ਜਿਹੀ ਮਿਹਨਤ ਕਰਾਂਗੇ। ਆ ਜਾਓ ਫਿਰ ਆਪਾਂ ਗੱਲ ਕਰਦੇ ਹਾਂ ਪਿੰਡਾਂ ਦੀ, ਜਿਹੜੇ ਹਰਿਆਣੇ ਦੇ ਪਿੰਡਾਂ 'ਚ ਤੁਸੀਂ ਆਓਗੇ ਨਾ, ਠੀਕ ਹੈ ਜੀ, ਉੱਥੋਂ ਤੁਹਾਨੂੰ ਜਾਣਕਾਰੀ ਬਹੁਤ ਸਿੱਖਣ ਨੂੰ ਮਿਲੂਗਾ। ਤੁਹਾਨੂੰ ਪਤਾ ਲੱਗੂਗਾ ਵੀ ਪਸ਼ੂ ਕੀ ਖਾਂਦਾ, ਕਿੰਨਾ ਖਾਂਦਾ ਤੇ ਕਿੰਨੀ ਉਹਦੀ ਡਾਈਟ ਆ, ਕਿੰਨੀ ਉਹ ਤੂੜੀ ਖਾਂਦਾ, ਕਿੰਨੇ ਉਹ ਪੱਠੇ ਖਾਂਦਾ, ਕਿੰਨਾ ਉਹ ਦਾਣਾ ਖਾਂਦਾ।
ਕਿਉਂਕਿ ਜਦੋਂ ਤੁਸੀਂ ਪਿੰਡਾਂ ਕੱਚੇ ਕਿੱਲਿਆਂ 'ਤੇ ਜਾਓਗੇ ਨਾ, ਉੱਥੇ ਤੁਹਾਨੂੰ ਵੱਡੇ ਵੱਡੇ ਪਤੀਲੇ ਅਤੇ ਵੱਡੇ ਵੱਡੇ ਚੁੱਲ੍ਹੇ ਮਿਲਣਗੇ ਅਤੇ ਉੱਥੇ ਪਾਥੀਆਂ ਮਿਲਣਗੀਆਂ ਜਿੰਦੀਆਂ ਆਪਾਂ ਗੋਹੇ ਦੀਆਂ ਬਣਦੀਆਂ। ਉਹਦੇ ਨਾਲ ਦੁੱਧ ਕਾੜਿਆ ਜਾਂਦਾ, ਉਹਦੇ ਨਾਲ ਹੀ ਪਸ਼ੂਆਂ ਦਾ ਦਾਣਾ ਬਣਾਇਆ ਜਾਂਦਾ। ਆਮ ਜਿਹੜੇ ਹਰਿਆਣੇ ਦੇ ਪਿੰਡਾਂ 'ਚ ਤੁਸੀਂ ਵੇਖੋਗੇ ਨਾ ਕਿ ਇੱਕ ਗਰਮ ਕਰਕੇ ਦਾਣਾ, ਕੱਚੇ ਦਾਣੇ ਨੂੰ ਪਕਾ ਕੇ ਪਸ਼ੂ ਨੂੰ ਖਵਾਇਆ ਜਾਂਦਾ। ਠੀਕ ਹੈ ਜੀ। ਉੱਥੇ ਆਣ ਕੇ ਜਦੋਂ ਇੱਕ ਪਸ਼ੂ ਵੇਖੋਗੇ, ਵੇਖਣ ਦੇ ਨਾਲ ਨਾਲ ਤੁਹਾਨੂੰ ਇਹ ਵੀ ਸਿੱਖਣ ਨੂੰ ਮਿਲੂ ਵੀ ਉੱਥੇ ਕੱਚਾ ਦਾਣਾ ਤੁਹਾਨੂੰ ਜੌਂ, ਕਣਕ, ਠੀਕ ਹੈ ਜੀ, ਮੱਕੀ, ਸਰ੍ਹੋਂ ਦੇ ਗੱਟੇ ਮਿਲਣਗੇ, ਸਰ੍ਹੋਂ ਦੀ ਖਲ ਮਿਲੂਗੀ ਅਤੇ ਸਰ੍ਹੋਂ ਦਾ ਤੇਲ ਮਿਲੂਗਾ। ਠੀਕ ਹੈ ਜੀ। ਇਹ ਆਮ ਦੇਸੀ ਮਤਲਬ ਕਹਿੰਦੇ ਹੁੰਦੇ ਨਾ ਵੀ ਹਰਿਆਣੇ ਦੇ ਪਿੰਡਾਂ 'ਚ ਆਮ ਇਹ ਜਿਹੜੀ ਦੇਸੀ ਖੁਰਾਕ ਆਮ ਹੀ ਮਿਲੂਗੀ। ਇੱਕ ਤੁਹਾਨੂੰ ਉੱਥੇ ਚੰਗੇ ਪਸ਼ੂ ਦੇ ਨਾਲ ਨਾਲ ਇੱਕ ਤੁਹਾਨੂੰ ਇਹ ਸਿੱਖਿਆ ਮਿਲੂਗੀ, ਜਦੋਂ ਤੁਸੀਂ ਪਸ਼ੂ ਖਰੀਦੋਗੇ ਤੁਹਾਨੂੰ ਇਹ ਵੀ ਦੱਸਿਆ ਜਾਊਗਾ ਕਿ ਵੀ ਇਹ ਮੱਝ ਇੰਨੀ ਡਾਈਟ ਖਾਂਦੀ ਆ, ਇੰਨਾ ਕੁਛ ਖਾਂਦੀ ਆ, ਕੱਚਾ ਦਾਣਾ ਖਾਂਦੀ ਆ, ਪਕਾ ਕੇ ਖਾਂਦੀ ਆ। ਕਿਉਂਕਿ ਜਦੋਂ ਆਪਾਂ ਘਰੇ ਆਵਾਂਗੇ ਨਾ, ਉਸ ਮੱਝ ਨੂੰ ਲੈ ਕੇ, ਉਸ ਪਸ਼ੂ ਨੂੰ ਲੈ ਕੇ, ਉਸ ਪਸ਼ੂ ਧਨ ਨੂੰ ਲੈ ਕੇ ਜਦੋਂ ਆਣ ਕੇ ਆਪਾਂ ਦੁੱਧ ਦੀਆਂ ਬਾਲਟੀਆਂ ਭਰਾਂਗੇ, ਉੱਥੇ ਆਪਣੀ ਮਨ ਦੀ ਤਸੱਲੀ ਹੋਊਗੀ ਵਾਕਈ ਵੀ ਆਪਣਾ ਲੱਗਿਆ ਪੈਸਾ, ਆਪਣੀ ਕੀਤੀ ਮਿਹਨਤ ਆਪਾਂ ਨੂੰ ਵਾਪਸ ਮੁੜ ਗਈ ਹੈ। ਠੀਕ ਹੈ ਜੀ। ਕਿਉਂਕਿ ਜਦੋਂ ਆਪਾਂ ਨਵੇਂ ਥਾਂ ਤੋਂ ਪਸ਼ੂ ਲੈਂਦੇ ਹਾਂ, ਜਿਵੇਂ ਆਪਾਂ ਆਮ ਜਿੱਥੋਂ ਖਰੀਦਦੇ ਹਾਂ, ਜਿਵੇਂ ਪੱਕੇ ਕਿੱਲਿਆਂ 'ਚੋਂ, ਠੀਕ ਹੈ, ਜਿਹਨੂੰ ਕਹਿੰਦੇ ਆ ਆਪਾਂ ਪੱਕੇ ਕਿੱਲਿਆਂ 'ਚੋਂ, ਉੱਥੇ ਪਤਾ ਕੀ ਹੁੰਦਾ, ਉੱਥੇ ਇਹ ਗੱਲ ਹੋ ਜਾਂਦੀ ਆ ਵੀ ਉੱਥੇ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਪਸ਼ੂ ਕੀ ਖੁਰਾਕ ਖਾਂਦਾ, ਪਕਾ ਕੇ ਖਾਂਦਾ ਕਿ ਕੱਚਾ ਖਾਂਦਾ, ਜਿਹਨੂੰ ਕਿ ਆਮ ਕਹਿ ਦਿੰਦੇ ਨੇ ਇਹ ਉੱਧਰ ਦੀ ਹੈ, ਹਰਿਆਣੇ ਦੀ ਹੈ, ਕਿੱਥੋਂ ਦੀ ਹੈ। ਠੀਕ ਹੈ ਜੀ। ਉਹ ਚੰਗੀਆਂ ਵੀ ਹੁੰਦੀਆਂ ਮੱਝਾਂ, ਇਹ ਨਹੀਂ ਹੁੰਦਾ ਮਾੜੀਆਂ ਹੁੰਦੀਆਂ, ਚੰਗੀਆਂ ਹੁੰਦੀਆਂ। ਪਰ ਜਦੋਂ ਆਪਾਂ ਸਿੱਧਾ ਹੀ ਆਪਾਂ ਕਹਿੰਦੇ ਨਾ ਖਾਨ 'ਚੋਂ ਸਿੱਧਾ ਡਾਇਰੈਕਟ ਲਵਾਂਗੇ, ਜਿੱਥੋਂ ਕੱਚੇ ਕਿੱਲਿਆਂ ਤੋਂ ਆਪਾਂ ਪਸ਼ੂ ਲਵਾਂਗੇ, ਉੱਥੇ ਆਪਾਂ ਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਨਹੀਂ ਝੱਲਣੀਆਂ ਪੈਣਗੀਆਂ। ਕਹਿਣ ਦਾ ਮਤਲਬ ਵੀ ਇੱਕ ਆਪਾਂ ਨੂੰ ਉੱਥੇ ਇਹ ਵੀ ਸਿੱਖਣ ਨੂੰ ਮਿਲੂਗਾ ਵੀ ਜਦੋਂ ਵੀ ਮੱਝ ਕਿਹੜਾ ਦਾਣਾ ਖਾਂਦੀ ਆ, ਕਿੰਨਾ ਖਾਂਦੀ ਹੈ। ਠੀਕ ਹੈ। ਕਿਉਂਕਿ ਇਕੱਲੀ ਇੱਕ ਪੈਸਾ ਲਾ ਕੇ ਇਹ ਨਹੀਂ ਹੁੰਦਾ ਵੀ ਇੱਕ ਪਸ਼ੂ ਲਿਆਂਦਾ, ਆਪਾਂ ਪੈਸਾ ਲਾ ਤਾ ਅਤੇ ਘਰੇ ਕਿੱਲੇ 'ਤੇ ਬੰਨ੍ਹਤਾ, ਤੂੜੀ ਪਾਈ, ਦੋ ਟੋਕਰੇ ਪੱਠੇ ਪਾਏ, ਚਲੋ ਜੀ ਦੁੱਧ ਦੇ ਦੂ ਸਾਨੂੰ। ਨਾ, ਪਸ਼ੂ ਨੇ ਉਹ ਦੁੱਧ ਦੇਣਾ ਜਿਹੜੀ ਉਹਦੀ ਡਾਈਟ ਬੰਨੀ ਹੈ, ਜਿਹੜੀ ਉਹਦੀ ਡਾਈਟ 'ਤੇ ਚੱਲਦੀ ਹੈ ਵੀ ਕਿੰਨਾ ਦਾਣਾ ਖਾਂਦੀ ਹੈ, ਕਿੰਨੀ ਤੂੜੀ ਖਾਂਦੀ, ਕਿੰਨੇ ਪੱਠੇ ਖਾਂਦੀ, ਉਸ ਹਿਸਾਬ ਨਾਲ ਪਸ਼ੂ ਨੇ ਦੁੱਧ ਦੇਣਾ। ਜਦੋਂ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਆਣ ਕੇ ਜਦੋਂ ਉਹਦੀ ਖੁਰਲੀ ਭਰ ਦਾਂਗੇ ਤਾਂ ਉਹ ਖੁਰਲੀ ਭਰ ਕੇ ਪਸ਼ੂ ਨੇ ਦੁੱਧ ਨਹੀਂ ਦੇਣਾ। ਆਪਾਂ ਨੂੰ ਖਰੀਦੇ ਹੋਏ ਪਸ਼ੂ ਦੀ ਡਾਈਟ ਦਾ ਵੀ ਪਤਾ ਹੋਣਾ ਚਾਹੀਦਾ ਵੀ ਇਹ ਕੀ ਖਾਂਦੀ ਹੈ। ਫਿਰ ਆਪਾਂ ਕਾਮਯਾਬ ਹੋ ਜਾਵਾਂਗੇ, ਫਿਰ ਆਪਣਾ ਫਾਰਮ ਵੀ ਗਰੋਥ ਕਰੂਗਾ, ਆਪਣੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਵੀ ਹੋਊਗਾ। ਠੀਕ ਹੈ ਜੀ। ਆਪਾਂ ਨੂੰ ਦਿੱਕਤ ਪਰੇਸ਼ਾਨੀਆਂ ਵੀ ਨਹੀਂ ਹੋਣਗੀਆਂ, ਕਿਉਂਕਿ ਜਦੋਂ ਪਿੰਡਾਂ 'ਚ ਜਾਓਗੇ ਨਾ, ਤੁਹਾਨੂੰ ਉੱਥੇ ਉਹਨਾਂ ਦੀਆਂ ਕੰਧਾਂ ਹੋਣਗੀਆਂ ਨਾ, ਕੰਧਾਂ, ਮਕਾਨ ਦੀ ਕੰਧ, ਵੈਸੇ ਕੰਧ, ਉਹ ਤੁਹਾਨੂੰ ਕਾਲੀਆਂ ਮਿਲਣਗੀਆਂ, ਕਿਉਂਕਿ ਉੱਥੇ ਕੱਚਾ ਕਹਿੰਦਾ ਕੱਚੇ ਦਾਣੇ ਨੂੰ ਪਕਾਇਆ ਜਾਂਦਾ। ਠੀਕ ਹੈ ਜੀ। ਉੱਥੇ ਫਿਰ ਧੂੰਆਂ ਨਿਕਲਦਾ, ਧੂੰਏ ਨਾਲ ਕੰਧਾਂ ਕਾਲੀਆਂ ਹੋਈਆਂ ਹੁੰਦੀਆਂ।
ਠੀਕ ਹੈ, ਕਿਉਂਕਿ ਆਮ ਹੀ ਪਿੰਡਾਂ 'ਚ ਨਾ, ਹਰਿਆਣੇ ਦੇ ਆਮ ਪਿੰਡਾਂ 'ਚ ਤੁਹਾਨੂੰ ਵੇਖਣ ਨੂੰ ਮਿਲੂਗਾ ਵੀ 10 ਸਾਲ ਦੇ ਛੋਟੇ ਬੱਚੇ ਤੋਂ ਲੈ ਕੇ 80 ਸਾਲ ਦੇ ਬਜ਼ੁਰਗ ਮਾਤਾਵਾਂ ਭੈਣਾਂ ਤੁਹਾਨੂੰ ਕੰਮ ਕਰਦੇ ਮਿਲਣਗੀਆਂ, ਕਿਉਂਕਿ ਬੜੇ ਸ਼ੌਂਕ ਨਾਲ ਉਹ ਕੰਮ ਕਰਦੇ ਨੇ। ਠੀਕ ਹੈ, ਮਾਤਾਵਾਂ ਭੈਣਾਂ ਜਾਨਵਰ ਸਾਂਭਦੀਆਂ, ਬਹੁਤ ਚੰਗੇ ਜਾਨਵਰ ਤਿਆਰ ਕਰਦੇ, ਕਿਉਂਕਿ ਏਡੇ ਏਡੀਆਂ ਮੱਝਾਂ ਬਣਾਉਣੀਆਂ ਕੋਈ ਸੌਖੀਆਂ ਥੋੜ੍ਹੀ। ਜਦੋਂ ਸਾਰੇ ਪਰਿਵਾਰ ਦਾ ਸੰਯੋਗ ਹੋਵੇ ਨਾ, ਫੇਰ ਹੀ ਉਹ ਪਸ਼ੂ ਤਿਆਰ ਹੁੰਦੇ ਨੇ। ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ ਹੈ ਵੀ ਇੱਕ ਬੰਦਾ ਇੰਨੇ ਇੰਨੇ ਜਾਨਵਰ ਤਿਆਰ ਕਰ ਦੂਗਾ। ਉਹ ਤਿਆਰ ਹੁੰਦੇ ਨੇ ਪਰਿਵਾਰ ਦੇ ਸੰਯੋਗ ਨਾਲ, ਜਦੋਂ ਛੋਟੇ ਬੱਚੇ ਤੋਂ ਲੈ ਕੇ ਸਾਰੇ ਬਜ਼ੁਰਗ ਮਾਤਾਵਾਂ ਭੈਣਾਂ ਕੰਮ ਕਰਦੀਆਂ, ਫਿਰ ਉਹ ਆਪਣੀਆਂ ਜਿਹੜੇ ਮੱਝਾਂ ਹੁੰਦੀਆਂ ਨਾ, ਉਹ ਫਿਰ ਆਪਣੀ ਮਿਹਨਤ ਦਾ ਮੁੱਲ ਮੋੜਦੀਆਂ ਨੇ। ਠੀਕ ਹੈ ਜੀ। ਆਮ ਵੇਖਿਆ ਨਹੀਂ ਮੱਝ ਹਰਿਆਣੇ ਦਾ 5 ਲੱਖ, 10 ਲੱਖ ਦੀ, 15 ਲੱਖ ਦੀ, 25 ਲੱਖ ਦੀ, ਉਹ ਐਵੇਂ ਨਹੀਂ ਵਿਕਦੀ, ਉਹ ਪਰਿਵਾਰ ਦੇ ਸੰਯੋਗ ਨਾਲ ਤਿਆਰ ਕੀਤੇ ਹੋਏ ਜਾਨਵਰ ਨੇ। ਉਹਨਾਂ ਦੀ ਦੇਸੀ ਖੁਰਾਕ, ਉਹਨਾਂ ਦੀ ਦੇਸੀ ਡਾਈਟ ਨਾਲ ਤਿਆਰ ਕੀਤੀ ਹੋਈ ਮੱਝ ਆ। ਠੀਕ ਹੈ ਜੀ। ਤੇ ਚਲੋ ਇਹ ਗੱਲਾਂ ਤੇ ਮਿਹਨਤ ਤਾਂ ਚਲੋ ਸਾਰੇ ਹੀ ਕਰਦੇ ਨੇ। ਠੀਕ ਹੈ ਜੀ। ਕੁਛ ਪਰਿਵਾਰ ਮਿਲ ਕੇ ਕਰਦਾ, ਕੁਛ ਇਕੱਲਾ ਹੀ ਕਰਦੇ ਨੇ, ਸਾਰੇ ਹੀ ਕਰਦੇ ਨੇ, ਕਿਉਂਕਿ ਵਾਧੇ ਨੂੰ ਸਾਰੇ ਤੁਰਦਾ, ਨੁਕਸਾਨ ਨੂੰ ਕੋਈ ਨਹੀਂ ਤੁਰਦਾ। ਪਰ ਆਪਾਂ ਗੱਲ ਕਰਦੇ ਸੀ ਨਵੇਂ ਭਰਾਵਾਂ ਨੂੰ। ਨਵੇਂ ਵੀਰੋ, ਜੇ ਕੰਮ ਕਰਨਾ, ਛੋਟੇ ਵੀਰੋ ਕੰਮ ਕਰਨਾ ਨਾ, ਥੋੜ੍ਹੀ ਹਿੰਮਤ ਕਰਕੇ, ਠੀਕ ਹੈ, ਤੇ ਮਿਹਨਤ ਕਰਕੇ ਸਿੱਧਾ ਡਾਇਰੈਕਟ ਹਰਿਆਣੇ 'ਚ ਆਓ, ਮੱਝਾਂ ਖਰੀਦੋ ਤੇ ਆਪਣਾ ਜੇ ਤੁਸੀਂ ਸ਼ੌਂਕ ਕਰਦੇ ਮੁੱਰਾ ਨਸਲ ਦਾ ਵੀ ਡਾਇਰੈਕਟ ਮੁੱਰਾ ਨਸਲ ਲੈਣੀ ਹੈ, ਤੇ ਪਿੰਡਾਂ 'ਚ ਆਣ ਕੇ ਕੱਚੇ ਕਿੱਲਿਆਂ ਤੋਂ ਪਸ਼ੂ ਲੈ ਕੇ ਆਪਣਾ ਫਾਰਮ ਤਿਆਰ ਕਰੋ। ਜੇ ਇੱਕ ਅੱਧੀ, ਇੱਕ ਦੋ ਲੈਣੀਆਂ, ਅੱਧੀ ਦਾ ਕੀ ਹੁੰਦਾ, ਅੱਧੀ ਤਾਂ ਵੈਸੇ ਮੂੰਹ ਨਿਕਲ ਗਿਆ, ਇੱਕ ਜਾਂ ਦੋ ਲੈਣੀਆਂ ਤੇ ਉਹ ਤੁਸੀਂ ਕੋਈ ਗੱਲ ਨਹੀਂ, ਉਹ ਆਣ ਕੇ ਉਹ ਵੀ ਲੈ ਸਕਦੇ ਹੋ ਤੇ ਆਪਣਾ ਉੱਥੋਂ ਸਟਾਰਟ ਕਰ ਸਕਦੇ ਹੋ। ਠੀਕ ਹੈ ਜੀ। ਤੇ ਇਹ ਸੀ ਅੱਜ ਵੀਡੀਓ, ਚੰਗੀ ਲੱਗੀ ਤਾਂ ਕਮੈਂਟ ਕਰਕੇ ਦੱਸਿਓ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ 'ਚ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਤੇ ਲਾਈਕ। ਸਤਿ ਸ਼੍ਰੀ ਅਕਾਲ ਜੀ।